ਪਰਮਾਤਮਾ ਨੇ ਦੇਖੋ ਤੁਹਾਨੂੰ ਕਿੰਨਾ ਸੌਖਾ ਕਰਤਾ ਕੰਮ ਲੁਧਿਆਣੇ ਵਾਲਿਆਂ ਦਾ ਬਾਟਨ ਤੇ ਵੀ ਜਿਹੜਾ ਮਸ਼ੀਨ ਚਾ ਉਹ ਵੀ ਬਾਟਨ ਇੱਕ ਨੰਬਰ ਤੇ ਆਉਣਾ ਵੀ ਇੱਕ ਨੰਬਰ ਤੇ ਆ ਹੋਰ ਕੋਈ ਬਾਟਨ ਵੱਲ ਦੇਖੋ ਨਾ ਚਿੱਟਾ ਮੋਤੀ ਉਤਰਿਆਊਗਾ ਕੋਈ ਪਤਾ ਨਹੀਂ ਕੀ ਕੀਤਾ ਪਿਆ ਇਹ ਕੋ ਬਚਾਰਾ ਬਠਿੰਡੇ ਵਾਲਾ ਲਿਆ ਕੇ ਇੱਥੇ ਸੜਤਾ ਉਹ ਬਿੱਟੂ ਬਿੱਟੂ ਨੂੰ ਵਿਚਾਰੇ ਨੂੰ ਪਤਾ ਨਹੀਂ ਲੱਗ ਰਿਹਾ ਮੈਂ ਅੱਜ ਕੱਲ ਕਿਹੜੀ ਪਾਰਟੀ ਵੱਲੋਂ ਆ ਉਹ ਭਾਂ ਦਾ ਫਰਦਾ ਵੀ ਪਾਠਣ ਮੇਰਾ ਕਿੱਧਰ ਗਿਆ ਹਜੇ ਕਈ ਇੰਟਰਵਿਊ ਜੇ ਕਾਂਗਰਸ ਕਹਿ ਜਾਂਦਾ ਹਜੇ ਡਾਊਨਲੋਡ ਨਹੀਂ ਹੋਈ ਨਾ ਭਾਜਪੀ ਥੋੜਾ ਡਾਊਨਲੋਡ ਹਾਉਣ ਨੂੰ ਟਾਈਮ ਤਾਂ ਲੱਗੂ ਸੋ ਵੀਰੋ ਆਪਾਂ ਉਹਨਾਂ ਦਾ ਕੁਛ ਨਹੀਂ ਲੈਣਾ ਆਪਾਂ ਚਲੜੀ ਜਾਣ ਆਪਾਂ ਇਹਨਾਂ ਤੋਂ ਕੀ ਲੈਣਾ ਆਪਾਂ ਸਕੂਲਾਂ ਦੀ ਗੱਲ ਕਰੀਏ ਆਪਾਂ ਹਸਪਤਾਲਾਂ ਦੀ ਗੱਲ ਕਰੀਏ ਆਪਾਂ ਬਿਜਲੀ ਦੀ ਗੱਲ ਕਰੀਏ ਆਪਾਂ ਇਨਫਰਾਸਟ੍ਰਕਚਰ ਦੀ ਗੱਲ ਕਰੀਏ ਆਪਾਂ ਸੀਵਰੇਜ ਦੀ ਗੱਲ ਕਰੀਏ ਆਪਾਂ ਵਪਾਰ ਦੀ ਗੱਲ ਕਰੀਏ ਦੁਕਾਨਦਾਰ ਦੀ ਗੱਲ ਕਰੀਏ ਕਿਸਾਨ ਦੀ ਗੱਲ ਕਰੀਏ ਮਜ਼ਦੂਰ ਦੀ ਗੱਲ ਕਰੀਏ